ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਨੂੰ ਆਪਣੀ ਔਕਾਤ ਦਾ ਗਿਆਨ ਹੋਣਾ ਬੜਾ ਜ਼ਰੂਰੀ ਹੈ। ਅਗਰ ਬੰਦਾ ਆਪਣੀ ਔਕਾਤ ਦਾ ਅਹਿਸਾਸ ਨਾ ਕਰ ਪਾਇਆ, ਔਕਾਤ ਬਾਰੇ ਨਾ ਸਮਝ ਪਾਇਆ, ਔਕਾਤ ਤੋਂ ਵੱਧ ਕੇ ਕੁਝ ਕਰਨਾ ਚਾਹੇਗਾ ਤੇ ਫਿਰ ਇਹਦੀ ਤੋਹੀਨ ਹੋਏਗੀ, ਬੇਇੱਜ਼ਤੀ ਹੋਏਗੀ। ਇਸ ਕਰਕੇ ਕਹਿੰਦੇ ਨੇ ਆਪਣੀ ਔਕਾਤ ਵਿੱਚ ਰਿਹਾ ਕਰੋ। ਔਕਾਤ ਦਾ ਪਤਾ ਹੋਣਾ ਬੜਾ ਜ਼ਰੂਰੀ ਹੈ। ਮੇਰੀ ਜੇਬ 'ਚ ਧਨ ਕਿੰਨਾ ਹੈ, ਉਹਦੇ ਅਕੋਰਡਿੰਗ ਵਰਤਣਾ ਸ਼ੁਰੂ ਕਰ ਲਓ। ਮੇਰੇ ਕੋਲ ਅਕਲ ਕਿੰਨੀ ਹੈ, ਮੇਰੀ ਖੋਪੜੀ ਵਿੱਚ ਗਿਆਨ ਕਿੰਨਾ ਹੈ, ਉਹਦੇ ਮੁਤਾਬਕ ਬੋਲਣਾ ਸ਼ੁਰੂ ਕਰ ਦਿਓ, ਉਹਦੇ ਮੁਤਾਬਕ ਸਮਝਣਾ ਸ਼ੁਰੂ ਕਰ ਦਿਓ, ਉਹਦੇ ਮੁਤਾਬਕ ਅੱਗੇ ਚੱਲਣਾ ਸ਼ੁਰੂ ਕਰ ਦਿਓ। ਤੋਂ ਮੇਨ ਮੁੱਦਾ ਹੈ ਕਿ ਤੁਹਾਨੂੰ ਤੁਹਾਡੀ ਔਕਾਤ ਬਾਰੇ ਸਮਝ ਹੋਣੀ ਬੜੀ ਜ਼ਰੂਰੀ ਹੈ। ਤੁਸੀਂ ਅਕਸਰ ਵੇਖੋ ਕਿਧਰੇ ਸਭਾ ਦੇ ਅੰਦਰ, ਸੁਸਾਇਟੀ ਦੇ ਅੰਦਰ ਕਈ ਬੰਦੇ ਸਿਆਣੇ ਬੜੇ ਹੁੰਦੇ ਨੇ, ਪਰ ਗੱਲ ਕਰਦੇ ਨੇ ਬੜੀ ਮਾਪ ਤੋਲ ਕੇ ਗੱਲ ਕਰਦੇ ਨੇ, ਕਿਉਂਕਿ ਉਹਨਾਂ ਨੂੰ ਆਪਣੀ ਅਕਲ ਦਾ ਪਤਾ ਹੈ, ਆਪਣੇ ਗਿਆਨ ਦਾ ਪਤਾ ਹੈ ਤੇ ਸਾਹਮਣੇ ਵਾਲੇ ਦੇ ਅਕਲ ਦਾ ਵੀ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ। ਉਹ ਸੋਚਦੇ ਨੇ ਬੇਅਕਲੇ ਦੇ ਨਾਲ, ਪੱਥਰ ਦੇ ਨਾਲ ਸਿਰ ਮਾਰਾਂਗੇ, ਨੁਕਸਾਨ ਉਹਦਾ ਨਹੀਂ, ਨੁਕਸਾਨ ਸਿਰ ਦਾ ਹੋਣਾ, ਪੱਥਰ ਦਾ ਨੁਕਸਾਨ ਕੀ ਹੋਏਗਾ। ਉਹ ਬੰਦੇ ਖਾਮੋਸ਼ ਰਹਿ ਜਾਂਦੇ ਨੇ। ਪਰ ਜਿਨ੍ਹਾਂ ਨੂੰ ਆਪਣੀ ਔਕਾਤ ਬਾਰੇ ਨਹੀਂ ਪਤਾ ਹੁੰਦਾ, ਉਹ ਵੱਧ-ਵੱਧ ਕੇ ਗੱਲਾਂ ਕਰੀ ਜਾਂਦੇ ਨੇ, ਬੋਲੀ ਜਾਂਦੇ ਨੇ, ਬੋਲੀ ਜਾਂਦੇ ਨੇ। ਸਿਆਣਾ ਚੁੱਪ ਰਹਿੰਦਾ ਹੈ, ਉਹਨਾਂ ਨੂੰ ਲੱਗਦਾ ਹੈ ਮੇਰੀ ਗੱਲ ਤਵੱਜੋ ਦੇ ਕੇ ਸੁਣ ਰਿਹਾ ਹੈ, ਪਰ ਉਹ ਸੁਣ ਨਹੀਂ ਰਿਹਾ। ਉਹ ਤੁਹਾਨੂੰ ਪਾਗਲ ਸਮਝ ਕੇ ਤੁਹਾਡੇ ਸਾਹਮਣੇ ਖਾਮੋਸ਼ੀ ਧਾਰਨ ਕਰ ਗਿਆ ਕਿ ਪੱਥਰ ਹੈ, ਬੇਅਕਲਾ ਹੈ, ਇਹਦੇ ਨਾਲ ਸਿਰ ਕੀ ਮਾਰੀਏ। ਜੇ ਕਿਧਰੇ ਬੰਦੇ ਨੂੰ ਆਪਣੀ ਔਕਾਤ ਦਾ ਭੁਲੇਖਾ ਪੈ ਜਾਏ ਨਾ, ਉਹ ਆਪਣੇ ਆਪ ਨੂੰ ਬਹੁਤ ਵੱਡਾ ਸਮਝਣਾ ਸ਼ੁਰੂ ਕਰ ਦਿੰਦਾ ਹੈ। ਇੱਕ ਐਗਜ਼ਾਮਪਲ ਦਿਆਂ, ਬੰਦੇ ਨੇ ਜਦੋਂ ਸ਼ਰਾਬ ਪੀਤੀ ਹੁੰਦੀ ਹੈ ਤੇ ਸ਼ਰਾਬ ਪੀ ਕੇ ਬੜੇ ਬੜੇ ਵੱਡੇ ਦਮਗਜ਼ੇ ਮਾਰਨੇ ਸ਼ੁਰੂ ਕਰ ਦਿੰਦਾ ਹੈ, ਔਕਾਤ ਭੁੱਲ ਜਾਂਦਾ ਹੈ, ਔਕਾਤੋਂ ਬਾਹਰ ਚਲਾ ਜਾਂਦਾ ਹੈ ਸ਼ਰਾਬ ਪੀਣ ਤੋਂ ਬਾਅਦ। ਤੇ ਜਦੋਂ ਸਵੇਰੇ ਹੋਸ਼ ਆਉਂਦੀ ਹੈ, ਦੂਜੇ ਚੇਤਾ ਕਰਾਉਂਦੇ ਨੇ, ਰਾਤੀਂ ਤੇ ਆਹ ਗੱਲਾਂ ਕਰਦਾ ਸੀ। ਫਿਰ ਉਹਨੂੰ ਚੇਤਾ ਹੁੰਦਾ ਵੀ ਰਾਤੀ ਮੈਂ ਨਸ਼ੇ ਦੇ ਅੰਦਰ ਸਾਂ। ਮੈਨੂੰ ਇੱਕ ਛੋਟੀ ਜਿਹੀ ਗਾਥਾ ਚੇਤੇ ਆਈ ਵੀ ਕੋਈ ਸ਼ਰਾਬੀ ਮਿਲਿਆ ਮਹਾਰਾਜਾ ਰਣਜੀਤ ਸਿੰਘ ਜੀ ਨੂੰ। ਮਹਾਰਾਜਾ ਰਣਜੀਤ ਸਿੰਘ ਹਾਥੀ ਦੇ ਉੱਤੇ ਬਹਿ ਕੇ ਕਿਧਰੇ ਜਾ ਰਹੇ ਸਨ, ਅੱਗੇ ਸ਼ਰਾਬੀ ਮਿਲਿਆ। ਪਹਿਰੇਦਾਰਾਂ ਨੇ ਕਿਹਾ ਸ਼ਰਾਬੀ ਨੂੰ ਪਾਸੇ ਹਟ। ਉਹ ਕਹਿਣ ਲੱਗਾ ਕੌਣ ਹੈ? ਉਹ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਹੈ। ਉਹ ਕਹਿੰਦਾ ਕਿਹੜਾ ਰਣਜੀਤ ਸਿੰਘ? ਕਹਿਣ ਲੱਗਾ ਤੂੰ ਜਾਣਦਾ ਨਹੀਂ, ਸ਼ੇਰੇ ਪੰਜਾਬ ਰਣਜੀਤ ਸਿੰਘ ਹਾਥੀ ਦੇ ਉੱਤੇ ਚੜ੍ਹ ਕੇ ਆ ਰਹੇ ਨੇ। ਉੱਠਿਆ ਸ਼ਰਾਬੀ, ਉੱਠਿਆ ਤੇ ਉੱਠ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗਾ, ਓਏ ਸ਼ੇਰੇ ਪੰਜਾਬ, ਦੱਸ ਇਸ ਕੱਟੇ ਦਾ ਕੀ ਲੈਣਾ ਹੈ?
ਹਾਥੀ ਨੂੰ ਕੱਟਾ ਸਮਝਣਾ ਸ਼ੁਰੂ ਕਰ ਦਿੱਤਾ, ਆਪਣੀ ਔਕਾਤ ਭੁੱਲ ਗਿਆ। ਮਹਾਰਾਜਾ ਰਣਜੀਤ ਸਿੰਘ ਕਹਿੰਦਾ ਹੈ ਵੀ ਇਹਨੂੰ ਨਾਲ ਲੈ ਚਲੋ ਫੜ ਕੇ, ਸਵੇਰੇ ਗੱਲ ਕਰਾਂਗੇ। ਸਵੇਰੇ ਹੋਸ਼ ਵਿੱਚ ਆਇਆ, ਉਹਨੂੰ ਕੋਲ ਬੁਲਾਇਆ ਤੇ ਉਹਨੂੰ ਸ਼ੇਰੇ ਪੰਜਾਬ ਕਹਿਣ ਲੱਗਾ, ਦੱਸ ਭਾਈ ਮੇਰੇ ਕੱਟੇ ਦਾ ਮੁੱਲ ਕਿੰਨਾ ਲਾਉਣਾ ਹੈ? ਹੱਥ ਜੋੜ ਕੇ ਖਲੋ ਗਿਆ, ਬਾਦਸ਼ਾਹ ਸਲਾਮਤ, ਰਾਤ ਦਾ ਸਮਾਂ ਸੀ, ਮੈਂ ਪੀਤੀ ਸੀ, ਪੀਤੀ ਦੇ ਅੰਦਰ ਮੈਂ ਆਪਣੀ ਔਕਾਤ ਭੁੱਲ ਗਿਆ ਕਿ ਮੈਂ ਗੱਲ ਕਿਹਦੇ ਨਾਲ ਕਰ ਰਿਹਾ। ਹਾਥੀ ਕੱਟਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਬੰਦਾ ਔਕਾਤ ਨਾਲੋਂ ਵੱਧ ਸੋਚਦਾ ਹੈ ਜਾਂ ਬੋਲਦਾ ਹੈ। ਤੁਹਾਡੀ ਬੇਇੱਜ਼ਤੀ ਦਾ ਕਾਰਨ ਬਣਦਾ ਹੈ ਅਖੀਰੀ ਔਕਾਤ ਨਾਲੋਂ ਵੱਧ ਕੇ ਅੱਗੇ ਜਾਣਾ। ਤੋ ਖੈਰ, ਮੰਨ ਲਵੋ ਤੁਹਾਡੀ ਜੇਬ ਦੇ ਅੰਦਰ ਹੋਣ ਪੰਜ ਸੌ ਰੁਪਈਏ, ਉਦਾਹਰਨ ਦੇ ਰਿਹਾ, ਤੁਹਾਡੀ ਜੇਬ ਦੇ ਅੰਦਰ ਇਹ ਪੰਜ ਸੌ ਰੁਪਈਆ, ਤੁਸੀਂ ਚਲੇ ਜਾਂਦੇ ਹੋ ਮਾਰਕੀਟ ਦੇ ਅੰਦਰ ਕੁਝ ਖਰੀਦਣ ਵਾਸਤੇ, ਉੱਥੇ ਸਮਾਨ ਤੁਹਾਨੂੰ ਚੰਗਾ ਲੱਗੀ ਗਿਆ, ਤੁਸੀਂ ਪੰਜ ਸੌ ਦੀ ਜਗ੍ਹਾ ਸਟੋਰ ਦੇ ਅੰਦਰ ਪੰਜ ਹਜ਼ਾਰ ਖਰੀਦ ਦਾ ਸਮਾਨ ਖਰੀਦ ਲਿਆ। ਤੁਹਾਨੂੰ ਚੇਤਾ ਭੁੱਲ ਗਿਆ, ਆਪਣੇ ਆਪ ਨੂੰ ਸਮਝਣਾ ਸ਼ੁਰੂ ਕਰਤਾ ਬਹੁਤ ਵੱਡਾ, ਪੰਜ ਹਜ਼ਾਰ ਦਾ ਸਮਾਨ ਖਰੀਦ ਲਿਆ, ਪੈਸੇ ਦੇਣ ਦੀ ਵਾਰੀ ਆਈ, ਨਿਕਲਿਆ ਪੰਜ ਸੌ। ਹੁਣ ਬੇਇੱਜ਼ਤੀ ਹੋਏਗੀ ਕਿ ਨਹੀਂ ਹੋਏਗੀ? ਕਿਉਂਕਿ ਔਕਾਤ ਨਾਲੋਂ ਵੱਧ ਕੇ ਸਮਾਨ ਖੁਲਾਈ ਗਏ, ਪੈਕ ਕਰਾਈ ਗਏ, ਪੈਸੇ ਦੇਣ ਵਾਰੀ ਪੱਲਿਓਂ ਕੁਛ ਨਿਕਲਿਆ ਨਾ। ਚਲੋ ਮੈਂ ਇੱਕ ਹੋਰ ਗੱਲ ਕਰ ਦਿੰਦਾ। ਮੰਨ ਲਓ ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ ਕਿਸੇ ਬੰਦੇ ਦੀ ਔਕਾਤ ਇੰਨੀ ਕੁ ਹੋਵੇ ਵੀ ਉਹ ਇੱਕ ਬਾਈਕ, ਮੋਟਰਸਾਈਕਲ ਖਰੀਦ ਸਕਦਾ ਹੈ ਤੇ ਫੂਕ ਦੇ ਅੰਦਰ ਆਣ ਕੇ ਉਹ ਕਾਰ ਖਰੀਦ ਲਿਆਵੇ ਤੇ ਕਿਸ਼ਤਾਂ ਤੇ ਕਾਰ ਖਰੀਦ ਲਿਆਵੇ, ਵੀ ਜਿੰਨੇ ਕੁ ਬਾਈਕ ਦੇ ਪੈਸੇ ਕੈਸ਼ ਦੇਣੇ ਨੇ ਓਨੇ ਡਾਊਨ ਦੇ ਕੇ ਤੇ ਕਾਰ ਖਰੀਦ ਕੇ ਘਰ ਲੈ ਆਂਦੀ। ਹੁਣ ਜਦੋਂ ਕਿਸ਼ਤਾਂ ਦੇਣ ਦਾ ਸਮਾਂ ਆਇਆ, ਹਰ ਮਹੀਨੇ ਕਿਸ਼ਤ ਜਾਣੀ ਹੈ ਤੇ ਮਹੀਨਾ ਬੀਤਦਿਆਂ ਸਮਾਂ ਨਾ ਲੱਗਾ, ਚੁਟਕੀ ਦੇ ਅੰਦਰ ਮਹੀਨਾ ਬੀਤਿਆ ਤੇ ਕਿਸ਼ਤਾਂ ਦਿੱਤੀਆਂ ਨਾ ਗਈਆਂ। ਦੋ ਚਾਰ ਛੇ ਮਹੀਨੇ ਬਾਅਦ ਬੈਂਕ ਵਾਲੇ ਆਏ, ਉਹ ਆਪਣੀ ਕਾਰ ਟੋ ਕਰਕੇ ਤੇ ਲੈ ਗਏ। ਮੁਹੱਲੇ ਦੇ ਅੰਦਰ ਬੇਇੱਜ਼ਤੀ ਹੋਈ ਕਿ ਨਾ ਹੋਈ? ਇਹਦੇ ਨਾਲੋਂ ਜ਼ਿਆਦਾ ਚੰਗਾ ਨਹੀਂ ਸੀ ਤੁਸੀਂ ਬਾਈਕ ਖਰੀਦ ਕੇ ਲੈ ਆਉਂਦੇ ਤੇ ਬਾਈਕ ਦਾ ਆਨੰਦ ਹੀ ਲੈਂਦੇ? ਕੱਲ੍ਹ ਨੂੰ ਔਕਾਤ ਬਣਦੀ, ਤੁਹਾਡੀ ਜੇਬ ਵਿੱਚ ਧਨ ਆਉਂਦਾ, ਤੁਸੀਂ ਕਾਰ ਖਰੀਦਦੇ, ਭਾਵੇਂ ਮਹਿੰਗੀ ਤੋਂ ਮਹਿੰਗੀ ਖਰੀਦ ਲੈਂਦੇ। ਹੁਣ ਮੈਂ ਕਈ ਵਾਰੀ ਵੇਖਿਆ ਕਿ ਬੰਦੇ ਦੀ ਔਕਾਤ ਹੁੰਦੀ ਹੈ ਕਿਧਰੇ ਖਰਚਾ ਕਰਨ ਦੀ ਦੋ ਲੱਖ ਦੀ, ਮੰਨ ਲਓ ਧੀ ਦਾ ਵਿਆਹ ਕਰਨਾ ਹੈ, ਉਹਦੀ ਔਕਾਤ ਹੈ ਮੈਂ ਦੋ ਲੱਖ ਚਾਰ ਲੱਖ ਰੁਪਈਆ ਖਰਚ ਸਕਦਾ, ਪਰ ਕੀ ਹੁੰਦਾ ਹੈ, ਜ਼ਮੀਨ ਗਹਿਣੇ ਪਾ, ਜ਼ਮੀਨ ਵੇਚ, ਸੱਜਾ ਕਰ ਖੱਬਾ ਕਰ, ਦੋ ਦੀ ਜਗ੍ਹਾ ਵੀਹ ਲੱਖ ਪੰਜਾਹ ਲੱਖ ਰੁਪਈਆ ਲਾਇਆ। ਅੱਜ ਕੱਲ੍ਹ ਇਹ ਅਕਸਰ ਚੱਲਣ ਡਿਆ ਹੈ, ਮੈਂ ਤਾਂ ਕਹਿ ਰਿਹਾ। ਹੁਣ ਉਸ ਤੋਂ ਬਾਅਦ ਕੀ ਹੁੰਦਾ ਹੈ, ਧੀ ਦਾ ਵਿਆਹ ਤੇ ਹੋ ਗਿਆ, ਬਈ ਲੋਕਾਂ ਨੂੰ ਵਿਖਾਉਣਾ ਸੀ ਵੀ ਕੁੜੀ ਦਾ ਵਿਆਹ ਇੱਦਾਂ ਕੀਤਾ ਇੱਦਾਂ ਕੀਤਾ, ਇੱਕ ਵਾਰੀ ਵਿਖਾ ਲਿਆ ਲੋਕਾਂ ਨੇ, ਕਿਸੇ ਨੇ ਤੈਨੂੰ ਚੰਗਾ ਨਹੀਂ ਕਹਿਣਾ, ਕਿਉਂਕਿ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਤੇਰੀ ਗਲੀ ਦੇ ਅੰਦਰ, ਮੁਹੱਲੇ ਦੇ ਅੰਦਰ, ਸ਼ਹਿਰ ਦੇ ਅੰਦਰ, ਪਿੰਡ ਦੇ ਅੰਦਰ ਪਿਆ। ਤੂੰ ਪੰਜਾਹ ਲਾਇਆ, ਕਰੋੜ ਲਾਉਣ ਵਾਲੇ ਪਏ ਨੇ, ਤੂੰ ਕਰੋੜ ਲਾਇਆ, ਦੋ ਵਾਲੇ ਪਏ ਨੇ, ਤੂੰ ਦੋ ਲਾਇਆ, ਚਾਰ ਲਾਉਣ ਵਾਲੇ ਪਏ ਨੇ। ਕਿੱਥੋਂ ਤੱਕ ਲੋਕਾਂ ਦੇ ਨਾਲ ਇਸ ਪਾਗਲਪਨ ਦੀ ਜਿੱਦ ਦੇ ਅੰਦਰ ਰੇਸ ਲਾਏਗਾ?
ਤੋ ਖੈਰ, ਉਸ ਤੋਂ ਬਾਅਦ ਕੀ ਹੁੰਦਾ ਹੈ? ਕੁੜੀ ਤੇ ਵਿਆਹੀ ਗਈ। ਉਸ ਤੋਂ ਬਾਅਦ ਕੀ ਹੋਇਆ? ਦੋ ਕਿੱਲੇ ਜ਼ਮੀਨ ਵੇਚ ਦਿੱਤੀ। ਫਲਾਣਾ ਸਿਆਂ ਜ਼ਮੀਨ ਕਿਉਂ ਵੇਚੀ ਹੈ? ਉਹ ਮੇਰਾ ਪਾਣੀ ਨਹੀਂ ਸੀ ਚੜ੍ਹਦਾ, ਫਲਾਣੇ ਦੇ ਨਾਲ ਲੱਗਦੀ ਸੀ, ਉਹਨੇ ਵੇਚ, ਉਹਨੂੰ ਮੈਂ ਦੇ ਦਿੱਤੀ ਤੇ ਹੁਣ ਮੈਂ ਨਾ ਹੋਰ ਕਿਤੇ ਲੱਭ ਰਿਹਾ। ਦੋ ਦੀ ਜਗ੍ਹਾ ਚਾਰ ਬਣ ਜਾਏਗੀ। ਬਣਨੀ ਚਾਰ ਨਹੀਂ, ਫਰਕ ਇੰਨਾ ਹੈ ਵੀ ਉਹ ਦੋ ਕਿੱਲੇ ਵਿਕ ਗਈ, ਕਰਜ਼ਾ ਉਤਰ ਗਿਆ, ਤੇਰੇ ਬੱਚਿਆਂ ਦੀ ਮੂੰਹ ਦੀ ਰੋਜੀ ਤੇ ਰੋਟੀ ਖੁੱਸ ਗਈ। ਇਹ ਤਾਂ ਹੋਇਆ ਕਿਉਂਕਿ ਔਕਾਤ ਤੋਂ ਬਾਹਰ ਜਾ ਕੇ ਅੱਡੀਆਂ ਚੁੱਕ ਕੇ ਫਾਹ ਲੈਣ ਵਾਲੀ ਗੱਲ ਕੀਤੀ, ਔਕਾਤ ਤੋਂ ਬਾਹਰ ਜਾ ਕੇ ਖਰਚਾ ਕੀਤਾ ਤਾਂ ਹੋਇਆ। ਮਕਾਨ ਬਣਾਉਣ ਲੱਗਾ ਹੈ, ਦੋ ਲੱਖ ਦੀ, ਦਸ ਲੱਖ ਦੀ, ਵੀਹ ਲੱਖ ਦੀ ਔਕਾਤ ਸੀ ਵੀ ਮੈਂ ਮਕਾਨ ਤੇ ਲਾਵਾਂ। ਫੂਕ ਦੇ ਅੰਦਰ ਆ ਕੇ, ਵਿਖਾਵੇ ਦੇ ਅੰਦਰ ਲਾ ਆ ਕੇ ਲਾ ਦਿੱਤਾ ਬਹੁਤ ਜ਼ਿਆਦਾ। ਤੇ ਫਿਰ ਮੈਂ ਵੇਖਿਆ ਦੋ ਦੋ ਸਾਲ ਖਿੜਕੀਆਂ ਦੇ ਉੱਤਰ ਖਾਦ ਦੇ ਕੱਟੇ ਹੀ ਲਟਕਦੇ ਮਿਲਦੇ ਨੇ, ਪੱਲੇ ਨਹੀਂ ਲੱਗਦੇ। ਫਿਰ ਪਤਾ ਕੀ ਹੁੰਦਾ ਹੈ, ਅਗਲੀ ਛਮਾਈ ਨੂੰ ਪੱਲੇ ਲਵਾ ਲਾਂਗੇ, ਅਗਲੀ ਛਮਾਈ ਨੂੰ ਦਰਵਾਜ਼ੇ ਲਵਾ ਲਾਂਗੇ, ਰੰਗ ਕਰਾ ਲਾਂਗੇ। ਦੋ ਦੋ ਸਾਲ ਫਿਰ ਖਾਦ ਦੇ ਕੱਟੇ ਪਾੜ ਕੇ ਖਿੜਕੀਆਂ ਦੇ ਉੱਤੇ ਲਟਕਾਈ ਫਿਰਦਾ। ਔਕਾਤ ਤੋਂ ਵੱਧ ਪੰਗਾ ਲਿਆ ਕਿਉਂ? ਔਕਾਤ ਤੋਂ ਵੱਧ ਸੋਚਿਆ ਕਿਉਂ? ਔਕਾਤ 'ਚ ਰਹਿ ਕੇ ਬੋਲੋਗੇ ਸੁਖੀ ਰਹੋਗੇ, ਔਕਾਤ 'ਚ ਰਹਿ ਕੇ ਕਰੋਗੇ ਸੁਖੀ ਰਹੋਗੇ, ਔਕਾਤ 'ਚ ਰਹਿ ਕੇ ਵਰਤੋਗੇ ਸੁਖੀ ਰਹੋਗੇ। ਔਕਾਤ ਨਾਲੋਂ ਜਦੋਂ ਵੀ ਅੱਗੇ ਜਾਓਗੇ ਉਦੋਂ ਹੀ ਦੁੱਖ ਤੁਹਾਡੇ ਸਾਹਮਣੇ ਪਹਾੜ ਬਣ ਕੇ ਖਲੋ ਜਾਏਗਾ, ਜਿਹਦੇ ਨਾਲ ਟਕਰਾਉਣਾ ਹੀ ਪਏਗਾ। ਭੱਜਣ ਦਾ ਰਾਹ ਕੋਈ ਨਹੀਂ, ਬਚਣ ਦਾ ਰਾਹ ਕੋਈ ਨਹੀਂ। ਅੱਜ ਜਿਹੜੀ ਸਾਡੀ ਜਵਾਨੀ ਹੈ ਉਹ ਔਕਾਤ ਤੋਂ ਵੱਧ ਕੇ ਚੱਲ ਰਹੀ ਹੈ। ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਔਕਾਤ ਤੋਂ ਵੱਧ ਕੇ ਲੀਡਰਾਂ ਦੇ ਬਹਿਕਾਵੇ ਵਿੱਚ ਆ ਕੇ ਨਾਅਰੇਬਾਜ਼ੀ ਕਰਨੀ, ਲੀਡਰਾਂ ਦੇ ਬਹਿਕਾਵੇ ਵਿੱਚ ਆਣ ਕੇ ਧਰਨੇਬਾਜ਼ੀ ਕਰਨੀ, ਔਰ ਜਿਨ੍ਹਾਂ ਨੇ ਤੁਹਾਨੂੰ ਪਿੱਛੇ ਲਾਇਆ ਹੈ ਉਹ ਆਪ ਤੇ ਮੰਤਰੀ ਬਣ ਜਾਂਦੇ ਨੇ, ਵਜ਼ੀਰ ਬਣ ਜਾਂਦੇ ਨੇ, ਫਿਰ ਉਹ ਚਾਂਦੀ ਦੇ ਚਮਚ ਦੇ ਨਾਲ ਰੋਟੀ ਖਾਂਦੇ ਮਿਲਦੇ ਨੇ। ਤੁਹਾਡਾ ਕੋਰਟ ਤੇ ਕਚਹਿਰੀਆਂ ਦਾ ਚੱਕਰ ਨਹੀਂ ਮੁੱਕਦਾ। ਤੁਸੀਂ ਜੇਲ੍ਹਾਂ ਅੰਦਰ ਜਾਂਦੇ ਹੋ, ਕੁਝ ਮਰ ਜਾਂਦੇ ਨੇ, ਕੁਝ ਜੇਲ੍ਹਾਂ ਵਿੱਚ ਹੁੰਦੇ ਨੇ, ਕਈਆਂ ਦੇ ਮਾਂ ਪਿਓ ਵਿਚਾਰੇ ਬੁਢਾਪੇ ਦੇ ਅੰਦਰ ਕੋਰਟ ਕਚਹਿਰੀਆਂ ਦੇ ਧੱਕੇ ਖਾਂਦੇ ਮਿਲਦੇ ਨੇ। ਕਿਉਂ? ਕਿਉਂਕਿ ਔਕਾਤ ਤੋਂ ਵੱਧ ਜਾ ਕੇ ਤੁਸੀਂ ਬੋਲਣਾ ਸ਼ੁਰੂ ਕੀਤਾ। ਜਿਨ੍ਹਾਂ ਲੀਡਰਾਂ ਨੇ ਕਿਹਾ ਸੀ ਨਾ ਮੈਂ ਤੇਰੇ ਪਿੱਛੇ ਆ, ਕੋਈ ਪਿੱਛੇ ਨਹੀਂ ਆਉਂਦਾ, ਕੋਈ ਪਿੱਛੇ ਨਹੀਂ ਆਉਂਦਾ, ਗੱਲ ਸੁਣਨ ਵਾਸਤੇ ਕੋਈ ਤਿਆਰ ਨਹੀਂ ਹੈ। ਇਸ ਕਰਕੇ ਭਾਈ ਔਕਾਤ ਵਿੱਚ ਰਹਿ ਕੇ ਬੋਲੋ, ਔਕਾਤ ਵਿੱਚ ਰਹਿ ਕੇ ਕਰੋ, ਤਾਂ ਸੁਖੀ ਰਹੋਗੇ, ਵਰਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।